ਇੱਕ ਮਨ ਸਮਝਾਉਣਾ ਔਖਾ ਹੈ। ਕਈ ਸੋਹਣੇ ਸੋਨਾ ਪਾ ਲੈਂਦੇ ਪਰ ਰੂਪ ਹੰਢਾਉਣਾ ਔਖਾ ਹੈ। ਸਭ ਦੇਖੋ ਦੇਖੀ ਪਾ ਲੈਂਦੇ, ਸੁਰਮਾ ਮਟਕਾਉਣਾ ਔਖਾ ਹੈ। ਲੋਕਾਂ ਦੀ ਖਾਤਰ ਬਾਪੂ ਨੂੰ ਸ਼ਹੀਦ ਕਰਾਉਣਾ ਔਖਾ ਹੈ। ਧੰਨ ਕਲਗੀ ਵਾਲੇ ਸਤਿਗੁਰ ਜੀ, ਜਿਨ੍ਹਾਂ ਚਾਰ ਮੋਏ ਪੁੱਤ ਇੱਕ ਮਰਵਾਉਣਾ ਔਖਾ ਹੈ, ਪੁੱਤ ਇੱਕ ਮਰਵਾਉਣਾ ਔਖਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਜੀ ਦੀ ਸੇਵਾ ਵਿੱਚ ਮੈਂ ਇੱਕ ਦੋ ਕਵਿਤਾਵਾਂ ਕਹਿਣੀਆਂ ਨੇ। ਸੋ ਆਓ ਪਹਿਲਾਂ ਆਪਣਾ ਧਿਆਨ ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਦੇ ਇਤਿਹਾਸ ਵੱਲ ਲੈ ਚੱਲੀਏ। ਜਿਵੇਂ ਕਿ ਇਤਿਹਾਸਕਾਰ ਦੱਸਦੇ ਨੇ ਕਿ ਸੰਨ ਸਤਾਰਾਂ ਸੌ ਚਾਰ ਵੀਹ ਦਸੰਬਰ ਨੂੰ ਗੁਰੂ ਕਲਗੀ ਵਾਲੇ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿੱਤਾ। ਇਤਿਹਾਸਕਾਰ ਲਿਖਦੇ ਨੇ ਕਿ ਪਠਾਣਾ ਤੇ ਪਹਾੜੀ ਰਾਜਿਆਂ ਨੇ ਕੁਰਾਨ ਦੀਆਂ ਗਊ ਦੀਆਂ ਸੌਹਾਂ ਤੋੜ ਕੇ ਗੁਰੂ ਸਾਹਿਬ ਦੇ ਉੱਤੇ ਹੱਲਾ ਕਰ ਦਿੱਤਾ। ਇੱਕੀ ਦਸੰਬਰ ਨੂੰ ਸਰਸਾ ਦੇ ਕੰਢੇ ਬਹੁਤ ਹੀ ਭਿਆਨਕ ਯੁੱਧ ਹੋਇਆ, ਜਿਸ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਜਾਨਾਂ ਤੋਂ ਪਿਆਰੇ Singh, ਕੁਝ Singh ਸਰਸਾ ਦੇ ਵਹਿਣ ਵਿੱਚ ਰੁੜ ਗਏ। ਬਹੁਤ ਸਾਰਾ ਕੀਮਤੀ ਖਜ਼ਾਨਾ ਗ੍ਰੰਥ ਇਸ ਸਰਸਾ ਦੇ ਵਹਿਣ ਵਿੱਚ ਰੁੜ ਗਏ। ਇੱਥੇ ਜ਼ਿਕਰਯੋਗ ਹੈ ਕਿ ਗੁਰੂ ਕਲਗੀ ਵਾਲੇ ਪਾਤਸ਼ਾਹ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਦੇ Singh ਮਣੀ Singh ਜੀ ਦੇ ਨਾਲ ਦਿੱਲੀ ਵੱਲ ਰਵਾਨਾ ਹੋ ਗਈਆਂ। ਦਾਦੀ ਮਾਂ ਗੁਜਰੀ ਤੇ ਛੋਟੇ ਫਰਜ਼ੰਦ ਇੱਕ ਵਿਖੜੇ ਪੈਂਡੇ ਤੇ ਤੁਰ ਪਏ ਨੇ ਤੇ ਗੁਰੂ ਸਾਹਿਬ ਆਪਣੇ ਵੱਡੇ ਸਾਹਿਬਜ਼ਾਦਿਆਂ ਸਮੇਤ ਤੇ ਕੁਝ ਗਿਣਤੀ ਦੇ ਸਿੰਘਾਂ ਨੂੰ ਨਾਲ ਲੈ ਕੇ ਚਮਕੌਰ ਦੀ ਗੜ੍ਹੀ ਵਿੱਚ ਡੇਰੇ ਲਾਏ ਹੋਏ ਨੇ। ਆਓ ਹੁਣ ਮੈਂ ਚਮਕੌਰ ਦੀ ਗੜ੍ਹੀ ਦਾ ਸੀਨ ਇੱਕ ਕਵਿਤਾ ਰਾਹੀਂ ਆਪ ਜੀ ਦੀ ਸੇਵਾ ਵਿੱਚ ਕਹਿਣ ਜਾ ਰਿਹਾ ਕਿ ਹੌਲੀ ਹੌਲੀ ਸਰਕਾਰ ਨੇ ਗੜ੍ਹੀ ਵਿੱਚੋਂ ਦੇ ਦੇ ਥਾਪੜਾ Singh ਸਰਦਾਰ ਤੋਰੇ। ਵਿਹਲਾ ਹੋ ਗਿਆ ਜਥਾ ਜਦ ਜਥੇ ਵਿੱਚੋਂ ਇੱਕ ਇੱਕ ਕਰ ਜਥੇਦਾਰ ਤੋਰੇ। ਅਰਦਲ ਵਿੱਚ ਬਸ ਪੰਜ ਕੁ Singh ਰਹਿ ਗਏ, ਬਾਕੀ ਚੋਣਵੇਂ ਸਿਪਾਹ ਸਾਲਾਰ ਤੋਰੇ। ਪੈ ਗਈ ਸਿੰਘਾਂ ਨੂੰ ਸੋਚੀ ਜਦ ਬਾਦਸ਼ਾਹ ਨੇ ਵਾਰੀ ਨਾਲ ਅਜੀਤ ਜੁਝਾਰ ਤੋਰੇ। ਸਿੰਘਾਂ ਸੋਚਿਆ ਪਿਆ ਹਨੇਰ ਭਾਵੇਂ ਉਹ ਵਹਿੰਦੇ ਵਹਿੰਦਿਆਂ ਚੰਨ ਨਾ ਚਾੜ ਬਈਏ। ਆਈ ਖਿਜ਼ਾਂ ਤਾਂ ਕਿਤੇ ਬਹਾਰ ਸੀ, ਮੁੱਢੋਂ ਬਾਗ ਨਾ ਕਿਤੇ ਉਜਾੜ ਬਈਏ। ਜਾ ਕੇ ਕੋਲ ਹਜ਼ੂਰ ਦੇ ਕਹਿਣ ਲੱਗੇ, ਦਾਤਾ ਵਕਤ ਸੰਭਾਲਣਾ ਚਾਹੀਦਾ ਹੈ, ਸੂਰਬੀਰ ਜੀਓ ਨੀਤੀਵਾਨ ਬਣ ਕੇ ਔਖੀ ਘੜੀ ਨੂੰ ਟਾਲਣਾ ਚਾਹੀਦਾ। ਵਿਚਾਰ ਇਹ ਬੋਲਦਾ ਹੈ, ਮੈਂ ਨਹੀਂ ਬੋਲਦਾ, ਬੋਲਦਾ ਪੰਥ ਸਾਰਾ, ਸਗੋਂ ਦੇਸ਼ ਪਿਆਰ ਇਹ ਬੋਲਦਾ ਹੈ। ਬੈਠਾ ਹੋਇਆ ਮਜ਼ਲੂਮ ਦੇ ਦਿਲ ਅੰਦਰ ਪਿਆ ਆਪ ਕਰਤਾਰ ਇਹ ਬੋਲਦਾ ਹੈ। ਸਾਡੇ ਜਿਹੇ ਲੱਖਾਂ ਪੈਦਾ ਕਰੇਗਾ ਤੂੰ, ਪਾਸਾ ਅਸਾਂ ਕੋਈ ਜੱਟ ਦਾ ਥੰਮਣਾ ਨਹੀਂ। ਜੇ ਤੂੰ ਨਾ ਰਿਹੋ ਦਸ਼ਮੇਸ਼ ਦੂਲੇ, ਗੋਬਿੰਦ Singh ਮੁੜ ਕੇ ਫੇਰ ਜੰਮਣਾ ਨਹੀਂ। ਆਇਆ ਰੋਹ ਅੰਦਰ ਪੁਤਲਾ ਸ਼ਾਂਤੀ ਦਾ, ਵੀਰਤਾ ਉਸ ਦੀ ਸ਼ਾਨ ਵਿਖਾਣ ਲੱਗੀ। ਤੀਰਾਂ ਉਹਦੇ ਗਿੱਠ ਗਿੱਠ ਜੀਭ ਕੱਢੀ, ਆਕੜ ਉਸ ਦੀ ਲੈਣ ਕਮਾਨ ਲੱਗੀ। ਸ਼ੂਕੀ ਵਾਂਗ ਤਮੂਹੀ ਦੇ ਤੇਗ ਉਹਦੀ, ਵੱਟ ਵਿੱਚ ਮਿਆਨ ਦੇ ਆਣ ਲੱਗੀ। ਨੀਲਾ ਹਿਣਕਿਆ ਬਾਜ ਨੇ ਖੰਭ ਛੱਡੇ, ਧਰਤੀ ਕੰਬ ਕੇ ਹੋਣ ਹੈਰਾਨ ਲੱਗੀ। ਲਾਟਾਂ ਨਿਕਲੀਆਂ ਉਹਦਿਆਂ ਨੇਤਰਾਂ ਚੋਂ, ਡੋਲੀ ਉਸ ਦੀ ਛੱਲੀਆਂ ਪੈ ਗਈਆਂ। ਕਲਗੀ ਉਹਦੀ ਚੋਂ ਬਿਜਲੀ ਜਿਹੀ ਲਸ਼ਕੀ, ਫੌਜਾਂ ਵਿੱਚ ਤਰਥੱਲੀਆਂ ਪੈ ਗਈਆਂ। ਕਿਹਾ ਉਸ ਨੇ ਗੰਭੀਰਤਾ ਨਾਲ, ਸਿੱਖੋ ਕੀ ਮੈਂ ਪਿੱਠ ਦਿਖਾ ਕੇ ਭੱਜ ਜਾਵਾਂ? ਉਹ ਚਾਰ ਦਿਨਾਂ ਦੀ ਕੂੜੀ ਸੀ ਜ਼ਿੰਦਗੀ ਲਈ, ਮੈਂ ਘੋੜਾ ਦੜਾ ਕੇ ਭੱਜ ਜਾਵਾਂ। ਅੰਮ੍ਰਿਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ, ਮੈਂ ਉਹ ਸਿੱਖ ਮਰਵਾ ਕੇ ਭੱਜ ਜਾਵਾਂ। ਅੰਤ ਤੀਕਰ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਉਹ ਪੁੱਤ ਮਰਵਾ ਕੇ ਭੱਜ ਜਾਵਾਂ। ਆਸ ਇਹੀਓ ਜੇ ਮੇਰੇ ਤੋਂ ਰੱਖਦੇ ਹੋ, ਸੱਚ ਜਾਣੋ ਤੁਸੀਂ ਕੁਝ ਵੀ ਜਾਣਦੇ ਨਹੀਂ। ਵੇਲਾ ਵਕਤ ਪਛਾਣਦੇ ਹੋ ਭਾਵੇਂ, ਐ ਪਰ ਦਸ਼ਮੇਸ਼ ਨੂੰ ਤੁਸੀਂ ਪਛਾਣਦੇ ਨਹੀਂ। ਸਿੱਖ ਨਾਲ ਜਕਲੰਬ ਦੇ ਬੋਲ ਉੱਠੇ। ਸਾਧ ਸੰਗਤ ਧਿਆਨ ਦੇਣਾ। ਸਿੱਖ ਨਾਲ ਜਕਲੰਬ ਦੇ ਬੋਲ ਉੱਠੇ, ਹੁਣ ਕੁਝ ਸੁਣਨ ਸੁਣਾਉਣ ਦੀ ਆਗਿਆ ਨਹੀਂ। ਗੋਬਿੰਦ Singh ਪੰਥ ਤੈਨੂੰ ਹੁਕਮ ਦਿੰਦਾ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ। ਤੂੰ ਹੈ ਗੁਰੂ ਤੇ ਖਾਲਸਾ ਗੁਰੂ ਤੇਰਾ, ਉਹਦਾ ਹੁਕਮ ਪਰਤਾਣ ਦੀ ਆਗਿਆ ਨਹੀਂ। ਤੇਰੀ ਜਾਨ ਅਮਾਨਤ ਹੈ ਖਾਲਸੇ ਦੀ, ਇਹਨੂੰ ਕਿਤੇ ਗਵਾਉਣ ਦੀ ਆਗਿਆ ਨਹੀਂ। ਛੇਤੀ ਉੱਠੋ ਤੇ ਕਲਗੀਆਂ ਜਿਗੇ ਲਾਹੋ, ਦੂਰ ਵੈਰੀ ਦੀ ਨਜ਼ਰੋਂ ਹਟ ਜਾਓ। ਸਮਾਂ ਪਾ ਕੇ ਫੌਜ ਤਿਆਰ ਕਰ ਲਓ, ਫੇਰ ਦੁਸ਼ਮਣ ਮੋਹਰੇ ਡਟ ਜਾਓ। ਸੁਣਿਆ ਗੁਰੂ ਨੇ ਗੁਰੂ ਦਾ ਹੁਕਮਨਾਮਾ ਅਤੇ ਸੀਸ ਝੁਕਾ ਕੇ ਉੱਠ ਤੁਰਿਆ। ਹੱਥ ਜੋੜ ਦਿੱਤੇ, ਅੱਖਾਂ ਭਰ ਆਈਆਂ ਅਤੇ ਹੁਕਮ ਬਜਾ ਕੇ ਉੱਠ ਤੁਰਿਆ। ਭੇਟਾ ਪੰਥ ਦੀ ਕਲਗੀਆਂ ਜਿਗੇ ਕੀਤੇ, ਬਾਝ ਉਂਗਲੀ ਲਾ ਕੇ ਉੱਠ ਤੁਰਿਆ। ਗੋਬਿੰਦ Singh ਆਪੇ ਗੁਰੂ ਆਪ ਚੇਲਾ, ਜਗਤ ਤਾਈਂ ਵਿਖਾ ਕੇ ਉੱਠ ਤੁਰਿਆ। ਇਹ ਇਤਿਹਾਸ ਕਹਿੰਦਾ ਕਿ ਮੋਈ ਹੋਈ ਸਿੱਖੀ ਪੰਜਾਂ ਸਿੰਘਾਂ ਨੇ ਫੇਰ ਜਵਾਬ ਦਿੱਤੀ। ਆਈ ਘੜੀ ਸੀ ਮੌਤ ਦੀ ਪੰਥ ਉੱਤੇ, ਸਿੱਖਾਂ ਗੁਰੂ ਬਣ ਕੇ ਫੇਰ ਟਾਲ ਦਿੱਤੀ। ਆਂਦਰ ਵਿੱਚ ਇੱਕ ਸਿੱਖ ਸੀ ਪਾਤਸ਼ਾਹ ਦੇ ਤੇ ਦੁਸ਼ਮਣ ਦੀ ਫੌਜ ਬੇਪਾਹ ਸਾਹਮਣੇ। ਇੱਕ ਰਾਤ ਹਨੇਰੀ ਤੇ ਨਾ ਰਾਹ ਖੇੜਾ, ਨਾ ਕੋਈ ਪਿੰਡ ਤੇ ਨਾ ਗਿਰਾਹ ਸਾਹਮਣੇ। ਬੇੜੀ ਆਸ ਦੀ ਕਿਤੇ ਨਾ ਨਜ਼ਰ ਆਵੇ, ਚੜੀ ਦੁੱਖਾਂ ਦੀ ਦਿਸੇ ਚਨਾਹ ਸਾਹਮਣੇ। ਨਾ ਕੋਈ ਸਾਕ ਨਾ ਸੈਨ ਨਾ ਯਾਰ ਵੇਲੀ ਵੈਰੀ ਸਾਹਮਣੇ। ਟਿੱਡੀ ਦਲ ਦੇ ਜਦੋਂ ਵਿਚਕਾਰ ਪੁੱਜੇ, ਨੀਲਾ ਝੱਟ ਖਲੋ ਗਿਆ ਅੜੀ ਕਰਕੇ। ਕੀਤਾ ਪਿਆਰ ਪਚਕਾਰਿਆ ਬੜਾ ਏ, ਪਰ ਡਾਢਾ ਔਕੜਾ ਹੋ ਗਿਆ ਅੜੀ ਕਰਕੇ। ਲੈ ਕੇ ਘੋੜਿਓਂ ਸ਼ਾਹ ਸਵਾਰ ਡਿੱਠਾ, ਉਹ ਨੀਲਾ ਕਦਮ ਅਗਾਂਹ ਕਿਉਂ ਨਾ ਪੱਟਦਾ ਹੈ। ਨਾ ਹੀ ਰਾਹ ਦੇ ਵਿੱਚ ਹੈ ਖਾਈ ਟਿੱਬਾ, ਡੱਕਾ ਕਿਤੇ ਨਾ ਬੰਨੀ ਤੇ ਵੱਟਦਾ ਹੈ। ਪਤਾ ਲੱਗਾ ਆਕਾਸ਼ ਦੀ ਲਿਸ਼ਕ ਉੱਤੋਂ, ਉਰਾਂ ਪਰਾਂ ਨਾ ਇਸ ਲਈ ਹਟਦਾ ਹੈ। ਅੱਗੇ ਲੋਥ ਅਜੀਤ ਦੀ ਪਈ ਹੋਈ ਹੈ, ਨੀਲਾ ਕਦਮ ਉਹਦੇ ਪਿਆ ਚੱਟਦਾ ਹੈ। ਕਿਹਾ ਨੀਲੇ ਨੂੰ ਇਹਨਾਂ ਸ਼ਹੀਦਾਂ ਦਾ ਇਹ ਸਤਿਕਾਰ ਮੈਨੂੰ ਕਰਨਾ ਚਾਹੀਦਾ ਸੀ। ਲੰਘਿਆ ਮੈਂ ਸ਼ਹੀਦ ਦੀ ਲਾਸ਼ ਉੱਤੋਂ, ਇਹਦੇ ਨਾਲ ਮੈਨੂੰ ਮਰਨਾ ਚਾਹੀਦਾ ਸੀ। ਪਰ ਮੈਂ ਮਿੱਤਰਾ ਹੁਕਮ ਦਾ ਹਾਂ ਬੱਧਾ, ਆਇਆ ਆਪ ਨਹੀਂ ਕਿਸੇ ਦਾ ਘੱਲਿਆ ਹਾਂ। ਉੱਚੀ ਕੜਕ ਕੇ ਆਖਿਆ ਕਾਇਰੋ ਓਏ, ਅੱਜ ਬੂਹੇ ਤੁਹਾਡੇ ਤੇ ਖੱਲਿਆ ਹਾਂ। ਗੋਬਿੰਦ Singh ਮੈਂ ਗੁਰੂ ਜੇ ਖਾਲਸੇ ਦਾ, ਨਾ ਕਦੇ ਲੜ ਮਰਨ ਤੋਂ ਟਲਿਆ ਹਾਂ। ਮੇਰੇ ਨਾਲ ਕੋਈ ਫੌਜ ਨਾ ਕੋਈ ਸਾਥੀ, ਮੈਨੂੰ ਮੁਰਦਿਓ ਫੜ ਨਾ ਸਕਦੇ ਹੋ।
ਕਰੋ ਹਿੰਮਤ ਤੇ ਫੜ ਲਓ ਆਪ ਮੈਨੂੰ, ਕਾਹਨੂੰ ਮੂੰਹ ਇੱਕ ਦੂਜੇ ਦੇ ਤੱਕਦੇ ਹੋ। ਹੋ ਕੇ ਕੋਲ ਅਜੀਤ ਦੇ ਕਹਿਣ ਲੱਗੇ, ਬੇਟਾ ਮੇਰਾ ਇਹ ਪਿਆਰ ਕਬੂਲ ਕਰ ਲਓ, ਕੰਮ ਬਾਕੀ ਆ ਤਦੇ ਮੈਂ ਨਹੀਂ ਆਇਆ, ਮੇਰਾ ਇਹ ਹੁਦਾਰ ਕਬੂਲ ਕਰ ਲਓ। ਮੇਥੋਂ ਵੱਧ ਉੱਚੀ ਪਦਵੀ ਤੁਸਾਂ ਪਾਈ ਤੇ ਤੁਸੀਂ ਸਣੇ ਜੁਝਾਰ ਕਬੂਲ ਕਰ ਲਓ, ਤੇ ਚਮਕੌਰ ਦੇ ਕੁੱਲ ਸ਼ਹੀਦ ਸਿੰਘੋ ਮੇਰਾ ਦਿਲੀ ਸਤਿਕਾਰ ਕਬੂਲ ਕਰ ਲਓ। ਇੰਨੀ ਆਖ ਕੇ ਨੀਲੇ ਨੂੰ ਲਾ ਥਾਪੀ ਮੇਰੇ ਪਾਤਸ਼ਾਹ ਚਾਲੇ ਪਾ ਦਿੱਤੇ, ਪਰ ਕਰਤਾਰ ਚਮਕੌਰ ਵਿੱਚ ਲੜਨ ਵਾਲੇ ਯੁੱਗਾਂ ਤੀਕਰਾਂ ਅਮਰ ਬਣਾ ਦਿੱਤੇ, ਪਰਲੋ ਤੀਕਰਾਂ ਅਮਰ ਬਣਾ ਦਿੱਤੇ, ਯੁੱਗਾਂ ਤੀਕਰਾਂ ਅਮਰ ਬਣਾ ਦਿੱਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਕਲਗੀ ਵਾਲੇ ਪਾਤਸ਼ਾਹ ਕੇ ਹਿੰਦੁਸਤਾਨ ਦੀ ਆਜ਼ਾਦੀ ਦੇ ਦਿਨ ਖੁਸ਼ੀਆਂ ਮਨਾਈਆਂ। ਜੇਕਰ ਅਸੀਂ ਦੇਖਿਆ, ਅਸੀਂ ਦੇਖੀਏ, ਸਿੱਖ ਦੇਖੀਏ ਕਿ ਅਸੀਂ ਹਿੰਦੁਸਤਾਨ ਵਿੱਚ ਆਜ਼ਾਦ ਹਾਂ, ਅਸੀਂ ਇੱਥੇ ਬਿਲਕੁਲ ਆਜ਼ਾਦ ਨਹੀਂ। ਕੁਝ ਲੋਕ ਸਾਨੂੰ ਕਹਿੰਦੇ ਨੇ ਕਿ ਤੁਸੀਂ ਖਾਲਿਸਤਾਨ ਦੀ ਮੰਗ ਕਿਉਂ ਕਰਦੇ ਹੋ, ਕਿਸ ਬੇਸਿਸ ਤੇ ਇਹਦੀ ਮੰਗ ਕਰਦੇ ਹੋ? ਜੇਕਰ ਦੇਖਿਆ ਜਾਏ ਤਾਂ ਜਿੰਨੀਆਂ ਕੁਰਬਾਨੀਆਂ ਹਿੰਦੁਸਤਾਨ ਦੇ ਲਈ ਸਾਡੇ ਸਿੱਖਾਂ ਨੇ ਦਿੱਤੀਆਂ, ਉਨੀਆਂ ਕਿਸੇ ਹੋਰ ਨੇ ਨਹੀਂ ਦਿੱਤੀਆਂ। ਹਿੰਦੁਸਤਾਨ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਮੌਲਾਨਾ ਆਜ਼ਾਦ ਇੱਕ ਕਿਤਾਬ ਲਿਖਦੇ ਨੇ, ਉਹਦੇ ਵਿੱਚ ਉਹਨਾਂ ਨੇ ਗਿਣਤੀ ਦਿੱਤੀ ਕਿ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਇੱਕ ਸੌ ਅਠਾਈ ਬੰਦੇ ਫਾਂਸੀਆਂ ਤੇ ਚੜ੍ਹੇ, ਜਿਹਦੇ ਵਿੱਚੋਂ ਸਤਾਨਵੇਂ ਬੰਦੇ ਪੰਜਾਬ ਦੇ ਸਿੱਖ ਸੀ। ਛੱਬੀ ਸੌ ਛਿਆਲੀ ਬੰਦੇ ਜਿਨ੍ਹਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਕਰ ਦਿੱਤੀਆਂ ਗਈਆਂ, ਉਹਦੇ ਵਿੱਚੋਂ ਇੱਕੀ ਸੌ ਉਣੰਜਾ ਪੰਜਾਬ ਦੇ ਸਿੱਖ ਸੀ। ਜਲਿਆਂਵਾਲੇ ਬਾਗ ਦੇ ਵਿੱਚ ਤੇਰਾਂ ਸੌ ਬੰਦਾ ਸ਼ਹਾਦਤ ਦਾ ਜਾਮ ਪੀ ਗਿਆ, ਜਿਹਦੇ ਵਿੱਚੋਂ ਸੱਤ ਸੌ ਨੜਿਨਵੇਂ ਬੰਦੇ ਪੰਜਾਬ ਦੇ ਸਿੱਖ ਸੀ। ਬਾਨਵੇਂ ਨਾਮਧਾਰੀਏ ਇਸ ਆਜ਼ਾਦੀ ਦੀ ਲਹਿਰ ਦੇ ਵਿੱਚ ਸ਼ਹੀਦ ਹੋਏ, ਜਿਹੜੇ ਸਾਰੇ ਦੇ ਸਾਰੇ ਪੰਜਾਬ ਦੇ ਸਿੱਖ ਸੀ। ਜੈਤੋ ਤੇ ਗੰਗਸਰ ਦੇ ਮੋਰਚੇ ਦੀ ਗੱਲ ਕਰੀਏ ਤਾਂ ਜਿੰਨੇ ਵੀ ਬਜ਼ੁਰਗ ਉੱਥੇ ਸ਼ਹੀਦ ਹੋਏ ਨੇ, ਉਹ ਸਾਰੇ ਪੰਜਾਬ ਦੇ ਸਿੱਖ ਸੀ। ਛਪੰਜਾ ਸੌ ਪੰਜ ਬੰਦੇ ਇਸ ਤਰ੍ਹਾਂ ਦੇ ਸਨ ਜਿਨ੍ਹਾਂ ਨੂੰ ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ, ਜ਼ਮੀਨਾਂ ਜਾਇਦਾਦਾਂ ਜ਼ਬਤ ਕਰ ਲਈਆਂ ਗਈਆਂ, ਉਹ ਸਾਰੇ ਪੰਜਾਬ ਦੇ ਸਿੱਖ ਸੀ। ਸਾਡੇ ਲਈ ਆਜ਼ਾਦੀ ਕੋਈ ਮਾਇਨੇ ਨਹੀਂ ਰੱਖਦੀ। ਸੰਤ ਜਰਨੈਲ Singh ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖ ਕੌਮ ਨੂੰ ਇੱਕ ਵੱਖਰੀ ਸੇਧ ਦਿੱਤੀ, ਇੱਕ ਰਾਹ ਤੇ ਤੋਰਿਆ। ਉਹਨਾਂ ਨੇ ਗੁਰਬਾਣੀ ਦੇ ਮਹਾਵਾਕ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ ਅਨੁਸਾਰ ਸਿੱਖਾਂ ਨੂੰ ਉਪਦੇਸ਼ ਦਿੱਤਾ ਕਿ ਖਾਲਸਾ ਜੀ, ਜੇਕਰ ਇੱਜ਼ਤ ਲੁਟਾ ਕੇ, ਇੱਜ਼ਤ ਗਵਾ ਕੇ ਜੀਣਾ ਹੈ ਤਾਂ ਐਸਾ ਜੀਣਾ ਧਿੱਕਾਰ ਹੈ ਕਿ ਕੌਮੀ ਅਣਖ ਨੂੰ ਮਾਰੇ ਜਦੋਂ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਸਮੇਂ ਕੋਈ ਜੰਮਦਾ ਸ਼ੇਰ ਨਲੂਆ ਜਾਂ ਫਿਰ ਰਹਿ ਪੈਦਾ ਕੋਈ ਰਾਣਾ ਪ੍ਰਤਾਪ ਹੁੰਦਾ। ਦੇਸ਼ ਕੌਮ ਤੋਂ ਮੰਗਦਾ ਪਾਕ ਜਜ਼ਬਾ ਪੈਦਾ ਦਿਲਾਂ ਦੇ ਅੰਦਰ ਆਪਣੇ ਆਪ ਹੁੰਦਾ। ਉਹ ਜ਼ੁਲਮ ਕਰਨਾ ਜੇਕਰ ਪਾਪ ਹੈ ਤਾਂ ਜ਼ੁਲਮ ਝੱਲਣਾ ਮਹਾ ਪਾਪ ਹੁੰਦਾ, ਜ਼ੁਲਮ ਝੱਲਣਾ ਮਹਾ ਪਾਪ ਹੁੰਦਾ। ਸੋ ਆਓ ਮੈਂ ਉਸ ਮਹਾਨ ਜਰਨੈਲ ਸੰਤ ਬਾਬਾ ਜਰਨੈਲ Singh ਜੀ ਭਿੰਡਰਾਂ ਵਾਲਿਆਂ ਦੀ ਸਮਰਪਿਤ, ਉਹਨਾਂ ਨੂੰ ਸਮਰਪਿਤ ਕੁਝ ਬੋਲ ਕਹਿਣ ਜਾ ਰਿਹਾ। ਇਸ ਤੋਂ ਬਾਅਦ ਫਤਿਹ ਬੁਲਾ ਦੇਣੀ ਹੈ ਸਾਧ ਸੰਗਤ। ਕਿ ਸਿਰ ਦਸਤਾਰ ਧੜਾ ਤੇ ਕਿਰਪਾਨ ਕਹਿੰਦੇ ਕਿਉਂ ਮੰਗਦੇ ਖਾਲਿਸਤਾਨ? ਭਾਈ ਸਾਹਿਬ ਕਿਉਂ ਨਾ ਮੰਗੀਏ, ਕਿਹੜੀ ਗੱਲੋਂ ਸੰਗੀਏ?
ਸਾਡਾ ਸੋਨੇ ਦਾ ਮੰਦਰ, ਤੋਪਾਂ ਟੈਂਕ ਬਾੜੇ ਅੰਦਰ, ਉਦੋਂ ਕਿੱਥੇ ਸੀ ਗਾਂਧੀ ਵਾਲੇ ਤਿੰਨੇ ਬਾਂਦਰ। ਸਤਿਗੁਰ ਦਾ ਸ਼ਹੀਦੀ ਦਿਹਾੜਾ, ਵੈਰੀਆਂ ਉਦੋਂ ਪਾਇਆ ਉਜਾੜਾ, ਟੇਢਾ ਮੇਢਾ ਹੋ ਗਿਆ ਮਸਲਾ, ਕਹਿੰਦੇ ਕਿੱਥੋਂ ਆਇਆ ਅਸਲਾ, ਲੈ ਅਕਾਲ ਦਾ ਆਸਰਾ, ਸਿੰਘਾਂ ਕੀਤਾ ਟਾਕਰਾ, ਤੋਪਾਂ ਚੱਲੇ ਚੱਲੇ ਬੰਬ, ਧਰਤੀ ਅੰਬਰ ਗਏ ਸੀ ਕੰਬ, ਮੁੱਠੀ ਭਰ ਸੀ Singh ਸੂਰਮੇ, ਲੱਖਾਂ ਫੌਜਾਂ ਦੇ ਕੀਤੇ ਚੂਰਮੇ, ਪਾਪੀ ਕੀਤਾ ਲਾਹਨਤੀ ਕਾਰਾ, ਇਤਿਹਾਸ ਬਣ ਗਿਆ ਨੀਲਾ ਤਾਰਾ। ਕਿ ਅਖੇ ਅਸੀਂ ਨਹੀਂ ਚਾਹੁੰਦੇ ਸੀ ਖੂਨ ਖਰਾਬਾ, ਅਖੇ ਅਸੀਂ ਨਹੀਂ ਚਾਹੁੰਦੇ ਸੀ ਖੂਨ ਖਰਾਬਾ, ਭਈ ਅੱਤਵਾਦੀ ਸੀ ਤੀਰ ਵਾਲਾ ਬਾਬਾ, ਅੱਤਵਾਦੀ ਸੀ ਭਿੰਡਰਾਂ ਵਾਲਾ ਬਾਬਾ। ਉਹ ਪਤੰਦਰੋ, ਜੇ ਉਹ ਹੁੰਦਾ ਅੱਤਵਾਦੀ, ਜੇ ਉਹ ਹੁੰਦਾ ਵੱਖਵਾਦੀ, ਉਹ ਇੰਨੀ ਦੁਨੀਆ ਮਗਰ ਨਾ ਜਾਂਦੀ। ਨਾਲੇ ਜੇ ਤੁਸੀਂ ਪਾ ਲਈ ਸੀ, ਉਹ ਕਿਉਂ ਨਾ ਮੋੜਦਾ ਭਾਜੀ। ਅੱਜ ਕੱਲ ਪ੍ਰਧਾਨ ਮੀਡੀਆ, ਸੱਚ ਕਦੇ ਵੀ ਲੁਕਦਾ ਨਹੀਂ, ਉਹ ਬਾਬੇ ਦੀ ਫੋਟੋ ਨੂੰ ਲਾਈਕ ਬੜੇ, ਬੀਬੀ ਗੱਲ ਕੋਈ ਥੁੱਕਦਾ ਨਹੀਂ। ਜਿਹਦੇ ਹੁੰਦੇ ਸੀ ਕੇਸ ਤੇ ਦਾੜਾ, ਹਾਕਮ ਤੋਹਮਤ ਮੱਥੇ ਸੀ ਲਾ ਦਿੰਦਾ। ਖੁਸ਼ਦਿਲ ਜੀ, ਸੱਚ ਲਿਖਿਆ ਕਿਸੇ ਗੀਤਕਾਰ ਨੇ, ਅੱਤਵਾਦੀ ਮਾਂ ਕੋਈ ਜੰਮਦੀ ਨਾ, ਅੱਤਵਾਦੀ ਸਮਾਂ ਬਣਾ ਦਿੰਦਾ, ਅੱਤਵਾਦੀ ਸਮਾਂ ਬਣਾ ਦਿੰਦਾ।
ਕੋਈ ਜੰਮਦਾ ਖਾੜਕੂ ਨਹੀਂ ਬਣਦਾ, ਹਾਲਾਤ ਬਣਾਉਂਦੇ ਨੇ। ਕੋਈ ਜੰਮਦਾ ਖਾੜਕੂ ਨਹੀਂ ਬਣਦਾ, ਹਾਲਾਤ ਬਣਾਉਂਦੇ ਨੇ। ਇਹ ਉਹ ਤਗਮੇ ਹਾਕਮ ਜੋ ਸਾਡੀ ਹਿੱਕ ਤੇ ਲਾਉਂਦੇ ਨੇ। ਕੋਈ ਜੰਮਦਾ ਖਾੜਕੂ ਨਹੀਂ ਬਣਦਾ, ਹਾਲਾਤ ਬਣਾਉਂਦੇ ਨੇ। ਕੋਈ।